ਪਿਆਰੇ ਬੱਚਿਓ, ਆ ਗਏ ਜੀ ਆਪਾਂ ਪ੍ਰੈਕਟਿਸ ਸ਼ੀਟ ਪਹਿਲੀ ਦੇ ਉੱਤੇ। ਵਿਗਿਆਨ ਦੀ ਪਹਿਲੀ ਸ਼ੀਟ ਹੈਗੀ ਹੈ ਜੀ ਇਹ ਤੁਹਾਡੇ ਕੋਲ। ਸੋ ਬਹੁਤ ਫਟਾਫਟ ਆਪਾਂ ਸੋਲਵ ਕਰਨੀ ਹੈਗੀ ਹੈ। ਸੋ ਦੇਖੋ ਜੀ ਕੀ ਕਹਿ ਰਹੀ ਹੈ ਇਹ ਸ਼ੀਟ, ਨਾਲ ਨਾਲ ਆਪਾਂ ਸਮਝੀ ਜਾਵਾਂਗੇ, ਨਾਲ ਨਾਲ ਇਹਨੂੰ ਰਿਕਾਰਡ ਕਰਦੇ ਹਾਂ। ਤੇ ਜਿਨ੍ਹਾਂ ਦਾ ਇੰਗਲਿਸ਼ ਮੀਡੀਅਮ ਹੈ, ਇੰਗਲਿਸ਼ ਮੀਡੀਅਮ ਦੀ ਅਲੱਗ ਤੋਂ ਹੈਗੀ ਹੈ, ਉਹ ਵੀ ਆਪਾਂ ਸੋਲਵ ਕਰਦੇ ਹੈਗੇ ਹਾਂ। ਤੋ ਫਿਲਹਾਲ ਦੋ ਆਈਆਂ ਨੇ ਤੁਹਾਡੇ ਕੋਲ, ਅਗਲੇ ਹਫਤੇ ਤੀਸਰੀ ਆਏਗੀ। ਦੋ ਆਪਾਂ ਕਰ ਦਿੰਦੇ ਹਾਂ ਇੱਕ ਦੋ ਦਿਨ ਦੇ ਵਿੱਚ, ਫਿਰ ਆਪਾਂ ਅੱਗੇ ਚੱਲਾਂਗੇ। ਸੋ ਪਹਿਲਾ ਕੁਐਸਚਨ, ਸੰਜੀਵ ਸੰਜੀਵ ਦੇ ਪਿਤਾ ਜੀ ਨੇ ਖੇਤ ਵਿੱਚੋਂ ਅਣਚਾਹੇ ਪੌਦਿਆਂ ਨੂੰ ਕੱਢ ਰਹੇ ਸਨ। ਅਣਚਾਹੇ ਅਣਚਾਹੇ ਜਿਹੜੇ ਪੌਦੇ ਹੁੰਦੇ ਨਾ, ਉਹਨੂੰ ਆਪਾਂ ਨਦੀਨ ਕਹਿੰਦੇ ਹਾਂ। ਤਾਂ ਇਹਦਾ ਮਤਲਬ ਜਦੋਂ ਕੱਢਣਾ ਉਹਨੂੰ ਉਹਨੂੰ ਕਵਾਂਗੇ ਆਪਾਂ ਨਦੀਨ ਕੱਢਣਾ। ਸੋ ਪਹਿਲਾ ਕੁਐਸਚਨ ਤਾਂ ਸਾਡਾ ਹੋ ਗਿਆ, ਇਸ ਪ੍ਰਕਿਰਿਆ ਨੂੰ ਕੀ ਕਹਿੰਦੇ? ਹੇਠ ਲਿਖਿਆਂ ਵਿੱਚੋਂ ਕਿਹੜੀ ਰੱਬੀ ਦੀ ਫਸਲ ਹੈ? ਠੀਕ ਹੈ ਜੀ, ਤਾਂ ਰੱਬੀ ਦੀ ਫਸਲ ਦੇ ਵਿੱਚ ਹੁੰਦੀ ਕਣਕ, ਜੌਂ, ਜਵੀ, ਸਰੋਂ। ਇਹਨੇ ਕਿਹਾ ਕਿਹੜੀ ਰੱਬੀ ਦੀ ਫਸਲ ਹੈ, ਸੋ ਰੱਬੀ ਦੀ ਫਸਲ ਸਰੋਂ ਹੈਗੀ ਹੈ। ਅੱਛਾ, ਖਰੀਫ ਦੀਆਂ ਫਸਲਾਂ ਕਿਹੜੇ ਮਹੀਨੇ ਉਗਾਈਆਂ ਜਾਂਦੀਆਂ ਹਨ? ਖਰੀਫ ਦੀਆਂ ਫਸਲਾਂ, ਠੀਕ ਹੈ ਜੀ। ਸੋ ਖਰੀਫ ਦੀਆਂ ਫਸਲਾਂ ਹੈਗੀਆਂ ਜੀ ਤੁਹਾਡੇ ਕੋਲ ਮਈ ਜੂਨ ਦੇ ਵਿੱਚ ਜਿਹੜੀਆਂ ਹੈਗੀਆਂ ਤੁਹਾਡੇ ਕੋਲ। ਰੱਬੀ ਦੀਆਂ ਹੁੰਦੀਆਂ ਨੇ ਤੁਹਾਡੇ ਕੋਲ, ਉਹ ਅਕਤੂਬਰ ਨਵੰਬਰ ਚ ਹੁੰਦੀਆਂ, ਖਰੀਫ ਹੁੰਦੀ ਹੈ ਮਈ ਜੂਨ ਦੇ ਵਿੱਚ, ਠੀਕ ਹੈ ਜੀ। ਸੋ ਤੁਸੀਂ ਕੀਤੇ ਵੀ ਹੋਏ ਕੋਈ ਐਡਾ। ਕਹਿੰਦਾ ਫਾਲੀਆ ਦੀ ਵਰਤੋਂ ਡੈਸ਼ ਲਈ ਕੀਤੀ ਜਾਂਦੀ ਹੈ। ਤਾਂ ਫਾਲੀਆ ਜਿਹੜਾ ਹੁੰਦਾ ਉਹ ਤੁਹਾਡੇ ਕੋਲ ਤੁਸੀਂ ਦੇਖਿਆ ਹੋਣਾ, ਉਹ ਐਦਾਂ ਐਦਾਂ ਦੀ ਉਹਨੂੰ ਲੱਗੀਆਂ ਹੁੰਦੀਆਂ ਨੇ, ਇਹ ਬਣਿਆ ਹੁੰਦਾ ਤੁਹਾਡੇ ਕੋਲ, ਹੁਣ ਟਰੈਕਟਰ ਖਿੱਚ ਰਿਹਾ ਹੁੰਦਾ ਤੁਹਾਡੇ ਕੋਲ, ਯਾਦ ਆ ਗਿਆ ਜੀ। ਇਹ ਫਾਲੀਆ, ਇਹ ਤਾਂ ਹਲ ਵਾਹੁਣ ਲਈ ਹੁੰਦਾ। ਛਿੱਟਾ ਦੇਣਾ ਕਾਹਦੀ ਵਿਧੀ ਹੈ? ਛਿੱਟਾ ਦੇਣਾ ਮਤਲਬ ਆਪਾਂ ਜਦੋਂ ਆਪਾਂ ਬੀਜ ਬੀਜਦੇ ਹੈਗੇ ਆ ਤੁਹਾਡੇ ਕੋਲ, ਠੀਕ ਹੈ, ਬੀਜ ਨੂੰ ਖਿਲਾਰਦੇ ਆ ਨਾ, ਤਾਂ ਉਹਨੂੰ ਛਿੱਟਾ ਦੇਣਾ ਕਹਿੰਦੇ ਨੇ। ਛਿੱਟਾ ਦੇਣਾ ਬੀਜ ਬੀਜਣ ਦੀ ਵਿਧੀ ਹੈ। ਹੇਠ ਲਿਖੇ ਵਿੱਚੋਂ ਕਿਸ ਫਸਲ ਨੂੰ ਨਾਈਟ੍ਰੋਜਨ ਭਰਪੂਰ ਖਾਦਾਂ ਦੀ ਵਰਤੋਂ ਨਹੀਂ ਪੈਂਦੀ? ਮਤਲਬ ਨਾਈਟ੍ਰੋਜਨ ਨਹੀਂ ਚਾਹੀਦੀ। ਨਾਈਟ੍ਰੋਜਨ ਉਹਨਾਂ ਫਸਲਾਂ ਨੂੰ ਨਹੀਂ ਚਾਹੀਦੀ ਹੁੰਦੀ ਜਿਨ੍ਹਾਂ ਦੀ ਜਿਹੜੀਆਂ ਹੈਗੀਆਂ ਨੇ ਤੁਹਾਡੇ ਕੋਲ ਜੜ੍ਹਾਂ ਦੇ ਵਿੱਚ ਰਾਈਜ਼ੋਬੀਅਮ ਵਗੈਰਾ ਬੈਕਟੀਰੀਆ ਹੁੰਦੇ ਨੇ ਜਾਂ ਤੁਹਾਡੇ ਕੋਲ, ਠੀਕ ਹੈ ਜੀ, ਤਾਂ ਜਿਵੇਂ ਸੋਇਆਬੀਨ ਹੋ ਗਈ, ਤਾਂ ਆਹ ਤਾਂ ਆਪਸ਼ਨਾਂ ਹੋ ਹੀ ਨਹੀਂ ਸਕਦੀਆਂ। ਦਾਲਾਂ ਦੀ ਕੈਟੇਗਰੀ ਦੇ ਵਿੱਚ ਤੁਸੀਂ ਪਾ ਸਕਦੇ ਹੋ, ਠੀਕ ਹੈ, ਹਾਂਜੀ। ਸੋ ਅੱਗੇ ਕੀ ਹੈ? ਛਟਾਈ ਦੀ ਛਟਾਈ ਦੀ ਪ੍ਰਕਿਰਿਆ ਡੈਸ਼ ਦੀ ਸਹਾਇਤਾ ਨਾਲ ਕੀਤੀ ਜਾਂਦੀ। ਤੋ ਛਟਾਈ ਹੈ ਜੀ ਹਵਾ ਨਾਲ ਕਰਾਂਗੇ ਆਪਾਂ ਤੁਹਾਡੇ ਕੋਲ ਜਿਹੜਾ ਹੈਗਾ। ਪਾਣੀ, ਮਿੱਟੀ, ਕੰਪੋਸਟ ਤਾਂ ਕੋਈ ਹੈ ਹੀ ਨਹੀਂ ਨਾ, ਇਹ ਤਾਂ ਆਪਸ਼ਨ ਹੀ ਨਹੀਂ ਹੋ ਸਕਦੀ ਤੁਹਾਡੇ ਕੋਲ, ਤਾਂ ਆਪਾਂ ਨੂੰ ਜਦੇ ਪਤਾ ਲੱਗ ਗਿਆ ਜੀ ਤੁਹਾਡੇ ਕੋਲ। ਹੇਠ ਲਿਖਿਆਂ ਵਿੱਚੋਂ ਕਿਹੜੀ ਆ ਅਸਮਾਨ ਜ਼ਮੀਨ, ਅਨਈਵਨ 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 ਅਗਰ ਤੁਹਾਡੀ ਜ਼ਮੀਨ ਹੁੰਦੀ ਹੈ ਤਾਂ ਉਸ ਕੇਸ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਹੈ ਫੁਹਾਰਾ ਪ੍ਰਣਾਲੀ ਬੈਸਟ ਹੁੰਦੀ ਹੈ ਜੀ। ਤੁਪਕਾ ਪ੍ਰਣਾਲੀ ਉੱਥੇ ਹੁੰਦੀ ਹੈ ਜਿੱਥੇ, ਤੁਪਕਾ ਪ੍ਰਣਾਲੀ ਕਿੱਥੇ ਹੁੰਦੀ ਹੈ? ਜਿੱਥੇ ਪਾਣੀ ਦੀ ਕਮੀ ਹੁੰਦੀ ਹੈ, ਪਾਣੀ ਦੀ ਕਮੀ। ਟੇਕਲੀ ਕਿਰਨੀ ਤਾਂ ਬਹੁਤ ਪੁਰਾਣੇ ਮੈਥਡ ਨੇ, ਠੀਕ ਹੈ। ਫਲੀਦਾਰ ਫਸਲ ਜ਼ਮੀਨ ਵਿੱਚੋਂ ਕਿਸ ਤੱਤ ਦੀ ਪੂਰਤੀ? ਆ ਦੇਖੋ ਨਾ, ਫਲੀਦਾਰ ਫਸਲ, ਆ ਫਲੀਦਾਰ ਫਸਲ ਹੈ। ਐਕਚੁਅਲੀ ਉਰੇ ਫਲੀਦਾਰ ਫਸਲਾਂ ਚਾਹੀਦਾ ਸੀਗਾ, ਠੀਕ ਹੈ। ਉਰੇ ਆਪਾਂ ਫਲੀਦਾਰ ਜ਼ਿਆਦਾ ਬੈਟਰ ਆਪਸ਼ਨ ਜਿਹੜੀ ਹੈਗੀ ਹੈ ਇਹ ਬੈਟਰ ਆਪਸ਼ਨ ਸੀਗੀ। ਤਾਂ ਫਲੀਦਾਰ ਫਸਲਾਂ ਜ਼ਮੀਨ ਵਿੱਚੋਂ ਕਿਸ ਤੱਤ ਦੀ ਪੂਰਤੀ ਕਰਦੀਆਂ ਹਨ? ਠੀਕ ਹੈ ਜੀ, ਫਲੀਦਾਰ ਫਸਲਾਂ ਨਾਈਟ੍ਰੋਜਨ ਕਰਨਗੀਆਂ। ਠੀਕ ਹੈ ਜੀ, ਤਾਂ ਇਹ ਵਾਲੀ ਚੀਜ਼ ਹੋ ਗਈ ਜੀ। ਉਸ ਤੋਂ ਬਾਅਦ ਕਿਹੜਾ ਬਹੁਮਾਤਰੀ ਪੋਸ਼ਕ ਤੱਤ ਨਹੀਂ ਹੈ? ਬਹੁਮਾਤਰੀ ਦਾ ਮਤਲਬ ਹੁੰਦਾ ਸਾਨੂੰ ਜ਼ਿਆਦਾ ਮਾਤਰਾ ਵਿੱਚ ਚਾਹੀਦਾ ਹੋਵੇ, ਤੇ ਕਹਿੰਦਾ ਬਹੁਮਾਤਰੀ ਨਹੀਂ ਹੈ, ਨਹੀਂ ਮੈਨੇ ਵੀ ਉਹ ਜ਼ਿਆਦਾ ਨਹੀਂ ਚਾਹੀਦਾ ਹੈਗਾ ਤੁਹਾਡੇ ਕੋਲ। ਸੋ ਇੱਥੇ ਕਲੋਰੀਨ ਟਿਕ ਕਰ ਲਓਗੇ ਤੁਸੀਂ। ਦਾਣਿਆਂ ਨੂੰ ਕੀਟਾਂ ਅਤੇ ਸੂਖਮ ਜੀਵਾਂ ਤੋਂ ਬਚਾਉਣ ਲਈ ਕਿਸ ਪੌਦੇ ਦੇ ਪੱਤਿਆਂ ਦੀ ਵਰਤੋਂ ਕੀਤੀ ਜਾਂਦੀ ਹੈ? ਸੋ ਨਿੰਮ ਹੁੰਦੀ ਹੈ, ਪਰ ਇਹ ਖਿਆਲ ਰੱਖਣਾ, ਇਹ ਸੁੱਕੇ ਪੱਤੇ ਚਾਹੀਦੇ ਆ, ਗਿੱਲੇ ਪਾ ਦੋਗੇ ਤਾਂ ਸੁਸਰੀ ਪੈ ਜਾਣੀ ਹੈ, ਪੰਗਾ ਹੋ ਜਾਏਗਾ। ਠੀਕ ਹੈ, ਪੱਤੇ ਸੁੱਕੇ ਚਾਹੀਦੇ ਆ, ਬਿਲਕੁਲ ਸੁੱਕੇ। ਆਪਾਂ ਗਿੱਲੇ ਪਾ ਦਿੰਦੇ ਹਾਂ, ਗਿੱਲੇ ਪਾਏ ਤੇ ਸੁਸਰੀ ਹੋਰ ਲੱਗ ਜਾਂਦੀ ਹੈ, ਕਿਉਂਕਿ ਮੋਇਸਚਰ ਲੈ ਜਾਂਦਾ ਤੁਹਾਡਾ ਜਿਹੜਾ ਅਨਾਜ। ਮਿੱਟੀ ਨੂੰ ਪਲਟਣ ਅਤੇ ਪੋਲਾ ਕਰਨ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ? ਡੈਫੀਨਿਟਲੀ ਹਲ ਵਾਹੁਣਾ ਹੁੰਦਾ। ਕਟਾਈ, ਖਾਦ ਮਿਲਾਉਣਾ, ਛਟਾਈ ਤਾਂ ਹੋ ਹੀ ਨਹੀਂ ਸਕਦਾ। ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਰਸਾਇਣਿਕ ਖਾਦਾਂ ਦੇ ਸੰਬੰਧ ਵਿੱਚ ਨਹੀਂ ਹੈ? ਇੱਥੇ ਲਿਖਿਆ ਸਹੀ ਨਹੀਂ ਹੈ। ਇਹਨਾਂ ਨੂੰ ਕਾਰਖਾਨਿਆਂ 'ਚ ਕਰਦੇ ਹੋ, ਇਹ ਠੀਕ ਹੈ। ਮੀਂਹ ਧੁੱਪ 'ਚ ਖਰਾਬ ਹੋ ਜਾਂਦੇ, ਇਹ ਵੀ ਠੀਕ ਹੈ। ਪੋਸ਼ਕ ਤੱਤ ਜਿਹੜਾ ਹੈ ਮਾਤਰਾ ਵਿੱਚ ਹੁੰਦੇ ਹਨ, ਪੋਸ਼ਕ ਤੱਤ ਭਰਪੂਰ ਮਾਤਰਾ 'ਚ ਹੁੰਦੇ, ਠੀਕ ਹੈ। ਇਹਨਾਂ 'ਚ ਮਤਲਬ ਆਹ ਵਾਲਾ ਆਨਸਰ ਆਹ ਹੋਏਗਾ ਜੀ, ਮਤਲਬ ਇਹ ਸੰਬੰਧ ਨਹੀਂ ਹੈ, ਆਹ ਤਾਂ ਸਾਰਿਆਂ ਦਾ ਸੰਬੰਧ ਰੱਖਦਾ। ਸੋ ਤੁਹਾਡਾ ਆਨਸਰ ਜਿਹੜਾ ਹੈ ਐਕਚੁਅਲੀ ਆਨਸਰ ਆ ਹੋਏਗਾ, ਬਾਕੀ ਸਟੈਪ ਤਾਂ ਠੀਕ ਨੇ ਤੁਹਾਡੇ ਕੋਲ। ਠੀਕ ਹੈ, ਫਸਲਾਂ ਵਿੱਚ ਉੱਲੀ ਨੂੰ ਕਿਹੜੇ ਰਸਾਇਣਾਂ ਨਾਲ ਨਿਯੰਤਰਿਤ ਕੀਤਾ ਜਾ ਸਕਦਾ? ਸੋ ਉੱਲੀ ਨਾਸ਼ਕ ਨਾਲ ਹੀ ਕਰਾਂਗੇ ਜੀ ਤੁਹਾਡੇ ਕੋਲ। ਹੇਠ ਲਿਖਿਆਂ ਵਿੱਚੋਂ ਕਿਹੜੀ ਵਿਧੀ ਦੁਆਰਾ ਦਾਣਿਆਂ ਦੇ ਢੇਰ ਵਿੱਚੋਂ ਸਿਹਤਮੰਦ ਅਤੇ ਪੁੰਗਰਨ ਦੇ ਕਾਬਲ ਬੀਜ ਕੀਤੇ ਜਾ ਸਕਦੇ? ਅਸੀਂ ਐਕਟੀਵਿਟੀ ਵੀ ਕੀਤੀ ਹੈ ਜੀ, ਪਾਣੀ 'ਚ ਪਾ ਲਓ, ਜਿਹੜੇ ਤੈਰ ਗਏ ਉਹ ਬੇਕਾਰ ਹੋ ਜਾਣਗੇ, ਜਿਹੜੇ ਬੈਠ ਗਏ ਉਹ ਸਹੀ ਹੋਣਗੇ ਤੁਹਾਡੇ ਕੋਲ। ਠੀਕ ਹੈ ਜੀ, ਤੇ ਇਹ ਵਾਲੀ ਚੀਜ਼ ਹੈਗਾ ਤੁਹਾਡੇ ਕੋਲ ਜਿਹੜਾ ਆਪਣਾ ਕੁਐਸਚਨ ਹੋ ਗਿਆ ਜੀ ਤੁਹਾਡੇ ਕੋਲ। ਠੀਕ ਹੈ ਜੀ, ਸੋ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿਹੜੀਆਂ ਹੈਗੀਆਂ ਨੇ ਨੈਕਸਟ ਵੀਡੀਓਜ਼ ਆਪਾਂ ਅਗਲੇ ਹਫਤੇ ਤੋਂ ਰੈਗੂਲਰ ਪਾਵਾਂਗੇ। ਠੀਕ ਹੈ ਜੀ, thank you.